ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਫਿਰਦੇ ਆਂ ਆਪਣੇ ਵਾਲੇ ਸੂਏ ਤੇ, ਇਹਨੂੰ ਮੰਨ ਲਾ ਵੀ ਪੱਕਾ ਕਰਦੇ ਆਉਂਦੇ ਆਗੇ। ਆਹ ਤੁਹਾਨੂੰ ਦਿਖਾਉਣੇ ਆ, ਕੰਕਰੀਟ ਪਾਇਆ ਪਿਆ ਇਹਦੇ ਵਿੱਚ, ਥੱਲੇ ਲਿਫਾਫਾ ਪਾਇਆ ਪਿਆ।
ਸੇਮ ਨੇ ਥੱਲੇ ਸੇਮ ਨਹੀਂ ਜਾਂਦੀ ਹੈਗੀ।
ਹਾਂ ਵੀ ਥੱਲੇ ਸੇਮ ਵੀ ਨਾ ਮਾੜੀ ਮੋਟੀ ਉਹ ਹੋਵੇ। ਆਹ ਦੇਖੋ ਕੰਕਰੀਟ ਕਿੰਨਾ ਮੋਟਾ ਪਾਇਆ ਪਿਆ ਹੈਗਾ। ਉਹ ਗਾਹਾਂ ਗਾਹਾਂ ਤਿਆਰ ਕਰਿਆ ਪਿਆ ਨਾ ਸਾਰਾ।
ਉਧਰ ਦਾ ਤਿਆਰ ਆ।
ਆ ਜਾਓ ਵੀ, ਕਿਵੇਂ ਲੱਗਦਾ ਤੁਹਾਨੂੰ ਇਹਦੇ ਵਿਚਾਰ ਕਹਿੰਦੀ?
ਕੰਮ ਤਾਂ ਵਧੀਆ, ਪਰ ਜਿਵੇਂ ਹੁਣ ਪਹਿਲਾਂ ਜਿਹੜੀ ਧਰਤੀ ਜਿਹੀ ਲੈਵਲ ਮਾੜੀ ਮਾੜੀ ਪਾਣੀ ਦੀ ਸੇਵ ਜਾਂਦੀ ਸੀ, ਪਰ ਉਹ ਸਾਨੂੰ ਉਹ ਹਟਾਤੀ।
ਵਾਹ, ਵੈਰੀ ਗੁੱਡ। ਬਿਲਕੁਲ ਥੱਲੋਂ ਸੇਮ ਜਾਣੀ ਬੰਦ ਕਰਤੀ ਆ। ਤੁਹਾਨੂੰ ਦਿਖਾਉਣੇ ਆ ਕਿ ਗਾਹਾਂ ਊਂ ਤਾਂ ਅੱਗੇ ਨੂੰ ਚੌੜਾ ਪੂਰਾ ਬਣ ਗਿਆ ਹਨਾ ਓਏ। ਫਿਰ ਇਹ 'ਚ ਪਾਣੀ ਵੀ ਵੱਧ ਸੁੱਟਣਗੇ ਬਈ। ਆਹ ਤੁਹਾਨੂੰ ਦਿਖਾਉਣੇ ਆ ਕਿ ਅੱਗੇ ਜਾ ਕੇ ਅੱਗੇ ਨੂੰ ਉਹਦਾ ਚੌੜਾ ਕਰਤਾ। ਆਹ ਦੇਖੋ ਇੱਧਰ ਗਾਹਾਂ ਆ ਜਾਓ। ਆਹ ਤੁਹਾਨੂੰ ਦਿਖਾਉਣੇ ਆ ਕਿ ਅੱਗੇ ਕਾਗਜ਼ ਐ ਪਾਇਆ ਪਿਆ ਸਾਰਾ।
ਕਿੱਥੋਂ ਬਣ ਕੇ ਆ ਗਿਆ ਇਹ?
ਉਹ ਗਾਹਾਂ ਤੋਂ ਬਣਿਆ ਪਿਆ ਗਾਮੇ ਗਾਹਾਂ, ਉਹ ਗਾਹਾਂ ਤੋਂ ਪਾਈ ਆਉਂਦੇ ਆਗੇ।
ਉਹ ਤੇਰਾ ਉਹ ਕੜੇ ਜੇ ਬਣਾ ਤੇ
ਬਸ ਆ ਤਾਂ ਤਿਆਰ ਆ।
ਜਿਹੜਾ ਇਹ ਕਾਗਜ਼ ਕਹਿੰਦੇ ਹੋ ਨਾ ਤੁਸੀਂ, ਉਹ ਇੰਨਾ ਹੀ ਪਾਇਆ ਹੋਇਆ।
ਅੱਗੇ ਨੂੰ ਕਿੰਨਾ ਜ਼ਿਆਦਾ ਖੁੱਲਾ ਹੋ ਗਿਆ। ਬਾਕੀ ਜੇ ਪਾਣੀ ਐ ਭਰਮਾ ਚੱਲੂ ਫਿਰ ਤਾਂ ਕਿਆ ਬਾਤ ਹੀ ਆ, ਨਜ਼ਾਰਾ ਹੀ ਆ।
ਨਾਲੇ ਕੱਖ ਨਹੀਂ ਹੁੰਦੇ। ਉਹ ਇਹ ਚੋਂ ਫੌਡੇ ਜੇ ਰਖਾਏ ਨਹੀਂ ਹੈਗੇ।